ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਝੋਟੀਆਂ ਵਾ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਗੱਭਣ ਵੈੜ ਆ ਵੀਰਿਓ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਵੀਰ ਜੀ, ਕੀ ਹਾਲ ਚਾਲ ਜੀ?
ਵਧੀਆ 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 ਵਧੀਆ। ਮੇਰੇ ਵੀਰ ਦਾ ਚੈਨਲ ਚੱਲ ਗਿਆ ਨੇ, ਮੇਰਾ ਵੀਰ ਮਾਲ ਖਰੀਦਦਾ ਹੁੰਦਾ ਸੀ ਹਨਾ।
ਹਾਂ, ਬਿਲਕੁਲ ਬਿਲਕੁਲ ਜੀ। ਹਾਂ, ਤੁਹਾਡੇ ਕੋਲ ਪਸ਼ੂ ਲੈ ਕੇ ਜਾਂਦੇ ਸੀਗੇ ਤਾਂ।
ਜੈ ਜੈਕਾਰ, ਆਹੋ, ਜੈ ਜੈਕਾਰ ਆ। ਇਹ ਚੈਨਲ ਦੀ ਬੜੀ ਮਸ਼ਹੂਰੀ ਆ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ
ਇਹ ਖਿਲਾਇਆ ਕਿੰਨੇ, ਕਿਸੇ ਵੀਰ ਨੇ ਹੀ ਇਹ ਮਜਬੂਰੀ ਕੀਤੀ ਵੀ ਤੁਹਾਡੀਆਂ ਵੀਡੀਓ ਨਹੀਂ ਪਾਉਣੀਆਂ ਆਪਾਂ, ਤੇ ਵੀਰਾਂ ਨੇ ਆਪੇ ਹੀ ਆਪਣੇ ਸਰਕਲ ਸ਼ੁਰੂ ਕਰ ਦਿੱਤਾ।
ਬਿਲਕੁਲ,
ਇਦਾਂ ਹੋਈ ਨਾ ਗੱਲ ਕੁਲਜਿੰਦਰ?
ਸਰਕਲ ਸ਼ੁਰੂ ਕਰ ਲਿਆ ਜੀ। ਨਹੀਂ, ਇਹੀ ਗੱਲ ਹੋਈ, ਬਿਲਕੁਲ।
ਹਾਂ, ਇਹ ਮਹਾਰਾਜ ਦੀ ਕਿਰਪਾ, ਹਾਂ, ਪਰਮਾਤਮਾ ਨੇ ਰੋਟੀ ਚਲਾਤੀ ਤੇਰੀ।
ਮਹਾਰਾਜ ਦੀ ਕਿਰਪਾ ਜੀ, ਹਨਾ ਜੀ। ਤਾਂ ਬਿਲਕੁਲ ਜੀ, ਬਹੁਤ ਸੋਹਣਾ ਚੱਲਿਆ ਕੰਮ। ਬਾਕੀ ਇਹਨਾਂ ਵੀਰਾਂ ਕਰਕੇ, ਤੁਹਾਡੇ ਕਰਕੇ ਜੀ। ਪਹਿਲਾਂ ਤੁਹਾਡੇ ਕੋਲ ਹੀ ਕੰਮ ਸਿੱਖਿਆ ਵਪਾਰ ਦਾ ਜੀ, ਤੁਹਾਡੇ ਕੋਲ ਪਸ਼ੂ ਖੜਦੇ ਸੀਗੇ।
ਹਾਂਜੀ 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 ਹਾਂਜੀ
ਤਾਂ ਇਹ ਹੈ ਕਿ ਪਸ਼ੂ ਵੀ ਤੁਹਾਡੇ ਸਾਫ ਸੁਥਰੇ ਹੁੰਦੇ, ਜੋ ਦੱਸਦੇ ਉਹ ਨਿਕਲਦਾ ਸੀ, ਤੇ ਜਾ ਕੇ ਨਫਾ ਵੀ ਲੈਂਦੇ ਰਹੇ ਆ ਪਸ਼ੂ ਚੋਂ।
ਹਾਂਜੀ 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 ਜੀ ਜੀ ਜੀ, ਇਦਾਂ ਹੀ ਇਦਾਂ ਹੀ ਆ।
ਹਾਂਜੀ, ਤੇ ਆਪਣਾ ਭਾਈ ਐਡਰੈਸ ਇੱਕ ਵਾਰੀ ਦੱਸਿਓ, ਬੋਲਿਓ।
ਮੇਰਾ ਨਾਮ ਕਾਲਾ ਵਪਾਰੀ, ਪਿੰਡ ਕੋਟਲਾ ਗੁੱਜਰਾਂ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ,
ਨੰਬਰ 9779897558।
ਠੀਕ ਹੈ ਜੀ।
ਹਾਂਜੀ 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 ਹਾਂਜੀ, ਕੰਮ ਦੇ ਡੰਗਰ ਜੀ, ਪੰਜ ਡੰਗਰ ਆ, ਮਹਾਰਾਜ ਦੀ ਕਿਰਪਾ ਨਾਲ।
ਤਾਂ ਵੱਡੀਆਂ ਝੋਟੀਆਂ ਆ ਗਈਆਂ, ਕੁਝ ਸੂਈਆਂ ਆ ਗਈਆਂ, ਹਨਾ ਜੀ? ਕੰਮ ਦੇ, ਬਿਲਕੁਲ ਜੀ, ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਇੱਕ ਤਾਂ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ। ਤਾਂ ਬਾਕੀ ਵੀਰੇ ਇਹ ਨਾ ਕੋਈ ਅੰਦਾਜ਼ਾ ਲਾਓ ਵੀਰੇ ਨੇ ਕੋਈ ਬਹੁਤੀਆਂ ਨਵਾਈਆਂ ਧਵਾਈਆਂ ਨਹੀਂ, ਤੇਲ ਸ਼ੇਲ ਨਹੀਂ ਲਾਏ, ਪਰ ਦੁੱਧ ਜੋ ਦੱਸੂ ਵੀਰਾ ਨਿਕਲੂ ਉਹ, ਹਨਾ ਵੀਰ ਜੀ?
ਮੈਂ ਨਾ ਵੀਰ ਜੀ ਅੱਜ ਦਾ ਥੋੜਾ ਵਪਾਰ ਚੱਲਣ ਡਿਆ, ਇਹ ਲੰਮੇ ਸਮੇਂ ਤੋਂ ਚੱਲਦਾ ਤੇ ਚੱਲਦਾ ਰਹਿਣਾ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਰਹਿਣਾ ਜੀ, ਰਹਿਣਾ ਜੀ, ਬਿਲਕੁਲ, ਪਰਮਾਤਮਾ ਨੇ, ਹਾਂਜੀ, ਤਾਂ ਬਿਲਕੁਲ।
ਹਾਂ, ਇਹ ਮਹਾਰਾਜ ਦੀ ਕਿਰਪਾ ਰਹਿਣੀ ਬਾਬੇ ਨਾਨਕ ਦੀ, ਅਸੀਂ ਲਿਆਉਂਦੇ ਰਹਿਣਾ, ਵਿਕਦੀਆਂ ਰਹਿਣੀਆਂ ਇਦਾਂ ਹੀ। ਟਾਈਮ ਹੀ ਹੈ ਨਹੀਂ ਵੀਰ ਨਵਾਉਣ ਜੋਗਾ।
ਨਹੀਂ, ਸਹੀ ਗੱਲ ਹੈ ਜੀ। ਨਾਲੇ ਜੋ ਸੋਹਣਾ ਸਾਹਮਣੇ ਦਿਖੀ ਜਾਂਦਾ ਜੀ, ਜਾਣੇ ਦੁੱਧ ਜੋ ਹੈਗਾ ਉਹੀ ਦੱਸਣਾ, ਹਨਾ ਜੀ।
ਹਾਂ, ਬਸ ਬਸ ਬਸ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਤੁਸੀਂ ਦੂਰੋਂ ਵੀ ਆਓਗੇ ਬੇਚਿੰਤ ਹੋ ਕੇ ਚੱਲ ਕੇ ਆਇਓ, ਜੋ ਦੱਸੂ ਵੀਰ ਦੁੱਧ ਵੀ ਉਹੀ ਨਿਕਲੂ।
ਹਾਂਜੀ
ਤਾਂ ਕਿਉਂਕਿ ਲੰਮੇ ਸਮੇਂ ਤੋਂ ਕੰਮ ਆ ਵੀਰ ਉਹਨਾਂ ਦਾ, ਪੁਰਾਣਾ ਵਪਾਰ ਦਾ ਕੰਮ ਆ।
ਹਾਂਜੀ।
ਤਾਂ ਅੱਜ ਵੱਡੀਆਂ ਝੋਟੀਆਂ, ਤਾਂ ਵੀਰ ਜੀ ਪਹਿਲੇ ਨੰਬਰ ਤੇ ਝੋਟੀ ਦੱਸੀ ਇਹਦੇ ਬਾਰੇ, ਹਨਾ ਜੀ?
ਪਹਿਲੇ ਨੰਬਰ ਤੇ ਝੋਟੀ ਤਾਜੀ ਸੂਈ ਆ ਮੈਂ ਜੀ, ਵੇਖੋ ਥਣ ਭਾਂਡਾ 12 ਕਿਲੋ, 12 10 12 ਲੀਟਰ ਦੁੱਧ ਹੋਊਗਾ, ਬੱਚਾ ਤਾਜ਼ਾ, ਕੰਮ ਦੀ ਮਹੀਂ ਕੁਆਲਿਟੀ ਦੀ।
ਹਾਂਜੀ, ਵੱਡੀ ਝੋਟੀ ਆ ਜੀ। ਠੀਕ ਆ ਜੀ, 10, ਠੀਕ ਆ। ਹੁਣ ਇਸ ਟਾਈਮ ਕਿੰਨਾ ਦੁੱਧ ਜੀ?
ਹਾਂ, ਇਸ ਟਾਈਮ 10 ਕਿਲੋ ਮਿਣ ਦਵਾਂਗੇ ਲੀਟਰ ਨਾਲ, ਝੇਕ ਵਾਲਾ 12 ਹੋਊਗਾ ਜੀ।
ਠੀਕ ਆ ਜੀ, ਚੈੱਕ ਵਾਲਾ 12 ਹੋਊਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤਾਂ ਖੋਲੀਏ ਵੀਰ ਜੀ, ਵਿਖਾਈਏ।
ਆ ਖੋਲ ਖੋਲ।
ਤਾਂ ਵੇਖੋ ਵੀਰੇ, ਤੋਰਾ ਚੈੱਕ ਕਰ ਲਿਓ ਬਾਕੀ ਝੋਟੀ ਦਾ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ ਵੀਰਿਓ। ਤਾਂ ਵੇਖੋ ਵੀਰੋ ਸਿੰਗ ਦੀ ਕੁਆਲਿਟੀ, ਤਾਂ ਬਾਕੀ ਬੇਲ ਬੂਲ ਵੀ ਕਾਫੀ ਲੰਮੀ ਆ, ਕੱਦ ਕਾਠ ਵੀ ਬਹੁਤ ਆ ਵੀਰਿਓ ਝੋਟੀ ਦਾ। ਤਾਂ ਲੇਵੇ ਦੀ ਸਫਾਈ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਲੱਗਿਆ। ਬਾਕੀ ਵੀਰੋ ਕੋਈ ਥਣਾਂ 'ਚ ਨਹੀਂ ਆਈ, ਕੋਈ ਟਾਈਮ ਨਹੀਂ ਲੱਗਾ ਪਸ਼ੂ ਨੂੰ। ਤਾਂ ਵੱਡੀ ਝੋਟੀ ਆ, ਚਲੋ ਥੋੜੀ ਨਵਾਲੀ ਧਵਾਲੀ ਦਾ ਥੋੜਾ ਰੋਬ ਹੋਰ ਪਸ਼ੂ ਦਾ ਬਣ ਜਾਂਦਾ। ਬਾਕੀ ਵੇਖਣ ਨੂੰ ਲੱਗਦੀ ਹੈ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਤਾਂ ਲੇਵੇ ਦੀ ਤੇ ਕੱਦ ਕਾਠ ਵੀ ਬਹੁਤ ਸੋਹਣਾ।
ਬੱਚਾ ਕੀ ਆ ਗਿਆ ਵੀਰ ਜੀ ਇਹਦਾ?
ਬੱਚਾ ਇਹਦਾ ਜੀ ਕੱਟਾ ਜੀ।
ਕੱਟਾ ਆ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਚੋਣ ਇੱਕ ਨੰਬਰ।
ਚੋਣ ਬਾਹਲੀ ਵਧੀਆ। ਹਾਂਜੀ ਹਾਂਜੀ
ਆਹ ਬੱਚਾ ਆ ਗਿਆ ਹੈ ਨਾ ਜੀ।
ਹਾਂਜੀ।
ਠੀਕ ਹੈ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਕਿੰਨੇ ਦੀ ਝੋਟੀ?
ਮੁੱਲ ਤੇ ਵੀਰ ਜੀ ਜੇ ਤੇਲ ਛੇਲ ਲੱਗਾ ਹੋਵੇ, ਐਨ ਟੌਰ ਟੱਕਾ ਬਣਿਆ ਹੁੰਦਾ, ਫੇਰ ਤੇ ਮੁੱਲ ਡੇਢ ਕਰਨ ਵਾਲੀ ਸੀ। ਪਰ ਆਪਾਂ ਡੇਢ ਡੂਢ ਕੋਈ ਨੀ, ਨਾ ਕੋਈ ਡੇਢ ਨਾ 40 ਨਾ ਲੈਣ ਨਾ ਦੇਣ, ਮੈਂ ਨਾ ਵੀ 25 ਦੀ ਦੇ ਦਾਂਗੇ।
ਬਿਲਕੁਲ ਬਿਲਕੁਲ। ਹਾਂਜੀ, 1.25 ਦੀ। ਠੀਕ ਹੈ ਵੀਰ ਜੀ।
ਹਾਂ ਹਾਂ, ਨਾ ਹੀ।
ਹਾਂ ਨਾ ਜੀ, ਛੋਟ ਛੱਪਾ ਹੋ ਜੂ, ਕੋਈ ਫੋਨ ਲਾ ਲੇ।
ਹਾਂ, ਉਹ ਚੋਂ ਛੋੜ ਛਾਪਾ ਹੋ ਜਾਊਗਾ।
ਤਾਂ ਵੇਖੋ ਵੀਰੋ, ਕੋਈ 40 45 ਨਹੀਂ ਆ ਰੇਟ ਇਹਦਾ, 1.25 ਦੀ ਹੋ ਜੂ, ਫੋਨ ਤੁਸੀਂ ਲਾ ਲਿਓ ਜੀ।
ਆ ਚੋਣ ਬੜੀ। ਹਾਂ ਹਾਂਜੀ, ਕੰਮ ਦਾ ਸੌਦਾ।
ਕੰਮ ਵੱਡੀ ਝੋਟੀ ਆ। ਬਾਕੀ ਵੀਰੋ ਨਿੱਕੀ ਨਾ ਕੋਈ ਮੰਨ ਕੇ ਚੱਲਿਓ, ਤਾਂ ਵੱਡੀ ਝੋਟੀ ਆ, ਥਣ ਵੀ ਵਿੱਥ ਵਿੱਥ ਤੇ ਆ, ਤੁਸੀਂ ਚੈੱਕ ਕਰ ਸਕਦੇ ਇੱਕ ਵਾਰੀ ਲਾਗੇ ਤੋਂ ਵੀ।
ਹਾਂਜੀ ਹਾਂਜੀ ਹਾਂਜੀ
ਚੰਗੀ ਕੁਆਲਿਟੀ ਦਾ ਲੇਵਾ ਲੱਗਿਆ ਜੀ। ਠੀਕ ਆ, ਦੂਜੇ ਨੰਬਰ ਤੇ ਆ ਗਈ ਝੋਟੀ ਵੀਰ ਜੀ।
ਹਾਂਜੀ ਹਾਂਜੀ। ਖੋਲ ਇਹਨੂੰ।
ਤਾਂ ਇਹ ਵੀ ਵੱਡੀ ਝੋਟੀ ਆ ਗਈ ਆ। ਕਿੰਨਾ ਦੁੱਧ ਵੀਰ ਜੀ ਇਹਦੇ ਥੱਲੇ ਹੁਣ?
ਇਹਦੇ ਥੱਲੇ ਵੀਰ ਜੀ 12 ਕਿਲੋ ਦੁੱਧ ਮਿਣਵਾ।
ਮਿਣਵਾ। ਠੀਕ ਹੈ,
ਬਹੁਤੀਆਂ ਵਪਾਰੀਆਂ ਵਾਲੇ, ਬਹੁਤੀਆਂ ਦੁਕਾਨਾਂ ਵਾਲਾ ਤਾਂ 14 ਵੀ ਦੱਸਦੀ ਤੇ ਚੱਲ ਜਾਣਾ ਜੀ।
ਬਿਲਕੁਲ ਵੀ ਵੱਡੀ ਝੋਟੀ ਆ, ਕਿੰਨਾ ਮਰਜ਼ੀ ਦੱਸ ਸਕਦੇ ਜੀ।
ਹਾਂਜੀ ਹਾਂਜੀ।
ਬਾਕੀ 12 ਲੀਟਰ ਜਿਹੜਾ ਮੌਜੂਦ ਆ, ਹਨਾ ਜੀ।
ਪਰ ਹਾਂਜੀ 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 ਹਾਂਜੀ।
ਤਾਂ ਵੇਖੋ ਵੀਰੋ, ਵੱਡੀ ਝੋਟੀ ਆ, 12 ਲੀਟਰ ਦੁੱਧ ਮੌਜੂਦ ਆ ਜਿਹੜਾ ਇਹਦੇ ਥੱਲੇ। ਬੱਚਾ ਕੀ ਆ ਗਿਆ ਇਹਦਾ ਵੀਰ ਜੀ?
ਕੱਟਾ ਹੈ।
ਇਹਦਾ ਵੀ ਕੱਟਾ ਗਿਆ ਜੀ।
ਹਾਂਜੀ।
ਠੀਕ ਹੈ, ਵੇਖੋ ਵੀਰੋ ਲੇਵੇ ਦੀ ਸਫਾਈ, ਸੋਹਣੀ ਝੋਟੀ ਆ ਜੀ ਇਹ ਵੀ। ਬੇਲ ਬੂਲ ਕਾਫੀ ਲੰਮੀ ਆ ਵੀਰਿਓ। ਤੋਰ ਦਿਓ ਵੀਰ ਜੀ, ਤੋਰ ਦਿਓ। ਤਾਂ ਬਾਕੀ ਵੀਰਿਓ ਇਹਦੇ ਪੂਛ ਤੋਂ ਲੈ ਕੇ ਤੇ ਐ ਸਿਰ ਤਾਈਂ ਹੈ ਇੱਕ ਰੰਗ ਕਾਲੀ ਝੋਟੀ ਆ। ਆਹ ਬੱਚਾ ਆ ਗਿਆ ਵੀਰੇ ਇਹਦਾ। ਠੀਕ ਹੈ। ਤਾਂ ਵੀਰ ਜੀ ਇਹ ਝੋਟੀ ਕਿੰਨੇ ਦੀ ਦੇ ਦੇਣੀ?
ਇਹ ਝੋਟੀ ਵੀ ਮਹਾਰਾਜ ਦੀ ਕਿਰਪਾ ਨਾਲ ਸੋਨਾ ਹੀ ਜੇ, ਜਿਹੜਾ ਕੋਈ ਭੈਣ ਭਰਾ ਲੈ ਜੂ, ਦੋ ਸੂਏ ਚੋਊਗਾ ਚਾਹ ਤੇ ਯਾਦ ਕਰੂਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਵੱਡੀ ਝੋਟੀ ਆ।
ਠੀਕ ਹੈ ਕਿ ਨਹੀਂ? ਮੁੱਲ ਕਰਨ ਨੂੰ ਤਾਂ ਭਾਵੇਂ ਇਹ ਵੀ ਡੇਢ ਵਾਲੀ ਹੈ, ਪਰ ਇਹ ਵੀ ਇੱਕ ਤੀਹ ਦੀ ਹੋ ਜੂਗੀ।
ਇਹ ਵੀ ਇੱਕ ਤੀਹ ਦੀ,
ਇੱਕ ਤੀਹ ਦੀ ਆਹੋ, ਉਹ ਚੋਂ ਮਾਨਤਾਨ ਕਰ ਦਾਂਗੇ।
ਸਵਾ ਦੀ ਜਾਣ ਦਿਓ ਇਹ ਵੀ 1.25 ਦੀ, ਹੈ ਨਾ ਜੀ।
ਚਲੋ ਠੀਕ ਆ। ਹਾਂ, ਇੱਕੋ ਘਰੋਂ ਜੋੜਾ ਆਇਆ ਏ, ਇੱਕੋ ਹੀ ਘਰੋਂ ਜੋੜਾ ਆਇਆ ਵਾ।
ਠੀਕ ਆ ਜੀ, ਬਿਲਕੁਲ।
ਹਾਂ
ਤਾਂ ਵੇਖੋ ਵੀਰੋ, ਇੱਕ ਥੱਲੇ 12 ਲੀਟਰ ਆ ਠੰਡਾ ਕਰਕੇ, ਇੱਕ ਥੱਲੇ ਵੀਰ ਜੀ ਨੇ ਕਿਵੇਂ ਦੱਸਿਆ ਠੰਡਾ ਕਰਕੇ 10 ਲੀਟਰ ਦੁੱਧ ਆ।
ਹਾਂਜੀ ਹਾਂਜੀ
ਤਾਂ ਬਾਕੀ ਜੋੜੇ ਜੋ ਮਾਨਤਾਨ ਹੋ ਜੂ, ਸਵਾ ਸਵਾ ਦੀਆਂ ਹੋ ਗਈਆਂ, ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਹਾਂਜੀ, ਅਗਲੇ ਬੰਨੇ ਆ ਗਈ ਝੋਟੀ ਜੀ, ਨੀਲੀ ਰਾਵੀ ਆ।
ਆ ਵੀ ਖੋ ਨੀਲੀ ਦੀ ਜੀ।
ਐ ਖੁਰਾਂ ਖਰਾਂ ਤੋਂ ਚੈੱਕ ਕਰ ਲਿਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਖ ਉੱਖ ਵੀ ਮਾਨਕੀ ਆ।
ਪੂਰੀ ਪਿਓਰ ਜੇ ਵੇਖੋ ਜੀ।
ਕਿਆ ਬਾਤ ਹੈ, ਟੇਡਾ ਟੁੱਡਾ ਕੱਟ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਆ ਵੀਰ ਜੀ ਇਹਦੇ ਥੱਲੇ?
ਇਹਦੇ ਥੱਲੇ 8 ਕਿਲੋ ਦੁੱਧ ਹੈ ਵੀਰ ਜੀ।
8 ਲੀਟਰ ਹੁਣ ਦੁੱਧ ਤਿਆਰ ਆ।
ਹਾਂਜੀ ਹਾਂਜੀ। ਦੰਦਾਂ 'ਚ ਆ ਜੀ।
ਠੀਕ ਹੈ, ਦੰਦਾਂ 'ਚ। ਵੇਖੋ ਵੀਰੋ, ਚੰਗੀ ਨਸਲ ਦੀ ਝੋਟੀ ਆ। ਐ ਟੇਡਾ ਟੁੱਡਾ ਕੱਟ ਆ, ਖੁਰਾਂ ਤੋਂ ਲੈ ਕੇ ਪੂਛ ਤਾਈਂ ਨਿਸ਼ਾਨੀਆਂ ਚੈੱਕ ਕਰ ਲਿਓ ਜੀ। ਬਹੁਤ ਸੋਹਣੀ ਝੋਟੀ ਆ। ਲੈ ਵੀਰ ਜੀ, ਲੈ ਆਓ।
ਕੱਟਾ ਗਿਆ ਇਹਦਾ?
ਕੱਟਾ, ਕੱਟਾ, ਕੱਟਾ।
ਠੀਕ ਹੈ ਜੀ। ਵੇਖੋ ਵੀਰੋ, ਕੱਟਾ ਵੀ ਚੰਗੀ ਨਸਲ ਦਾ ਹੈ। ਕੱਟਾ ਸੇਮ ਆ, ਟੇਢਾ ਟੂਡਾ ਕੱਟਾ ਕੱਟੇ ਦਾ ਵੀ।
ਹਾਂਜੀ, ਪਿਓਰ ਹੈ।
ਚੰਗੀ ਨਸਲ ਦਾ ਜੀ ਇਹ ਵੀ। ਠੀਕ ਹੈ ਜੀ। ਇਹਦਾ ਮੁੱਲ ਵੀਰ ਜੀ?
ਇਹ ਮੁੱਲ ਵੀਰ ਜੀ, ਇਹ ਆਪਾਂ ਲਿਆਂਦੀ ਨਹੀਂ, ਸਾਡੀ ਆਪਣੀ ਮੱਝ ਦੀ ਕੱਟੀ, ਤੁਸੀਂ ਇੰਨੇ ਚਿਰ ਦੇ ਇੱਥੇ ਆਉਂਦੇ ਜੇ।
ਬਿਲਕੁਲ ਬਿਲਕੁਲ, ਤੁਸੀਂ ਪਾਲੀ ਆ ਹਨਾ ਕੱਟੀ।
ਹੈਂ, ਇਹ ਤਾਂ ਹੁਣ ਮਾਲ ਜ਼ਿਆਦਾ ਹੋਣ ਕਰਕੇ ਮੁੰਡੇ ਨਹੀਂ ਮੰਨਦੇ ਇਸ ਗੱਲ ਨੂੰ ਤੇ ਵੇਚਣੀ ਲਾਤੀ, ਵੇਚ ਦਈਏ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਕੁਆਲਿਟੀ ਦੀ ਆ ਇਹ, ਮੇਰਾ ਵੀ ਦੂਜੇ ਸੂਆ ਹੁਣ ਦਸੂਗੀ ਨਾ, ਜੇ 14-15 ਲੀਟਰ ਦੁੱਧ ਨਾ ਦਊ ਤੇ ਕੋਈ ਬੰਦਾ ਸਾਨੂੰ ਆਣ ਕੇ ਚੈਲੰਜ ਕਰਦੇ ਬੇਸ਼ੱਕ ਦੀ, ਅਸੀਂ ਘਰ ਪਾਲੀ ਆਪਣੇ।
ਹਾਂਜੀ ਹਾਂਜੀ। ਠੀਕ, ਨਹੀਂ ਨਸਲ ਆ ਜੀ, ਨਾਲੇ ਦਿਖੀ ਜਾਂਦੀ ਆ ਦੁੱਧ ਦਾ।
ਹਾਂ, ਪਿਓਰ ਆ, ਬੱਚਾ ਲਾ ਦਈਏ ਤੇ ਕੁੜੇ ਉਂਗਲ ਉਂਗਲ ਮੋਟੀ ਧਾਰ ਆਊਗੀ, ਕੁਆਲਿਟੀ ਦੀ ਆ।
ਨਸਲ ਆ ਨੀਲੀ ਰਾਵੀ ਟੇ। ਠੀਕ ਹੈ ਜੀ। ਬਿਲਕੁਲ ਜੀ।
ਤੇ ਇਹ ਤਾਂ ਹੁਣ ਮਜਬੂਰੀ ਆ ਵੀ ਨਹੀਂ ਮਾਲ ਸਾਥੋਂ ਸਾਂਭਿਆ ਜਾਂਦਾ ਤੇ ਵੇਚ ਦਈਏ।
ਬਿਲਕੁਲ।
ਹਾਂਜੀ, ਮੁੱਲ ਕੀ ਕਰਨਾ ਹੁਣ ਤੇ ਚਲੋ ਆਪਾਂ ਵੇਚਣ ਵਾਲੇ ਚੱਕਰ ਜਾਈਏ, ਮੁੱਲ 75 ਕਰ ਲਈਏ ਵੀਰ।
ਕਿੰਨੇ ਦੀ ਵੀਰ ਜੀ ਦੇਣੀ ਹੈ ਇਹ? 75 ਦੀ?
ਹਾਂ
ਹਾਂ ਨਾ,
ਚਲੋ ਤੂੰ ਕਰ ਦੇਂਗੇ, ਹੋਰ ਭਰਾ ਦੱਸ ਕੀ ਆਣਾ।
ਪੂਰੇ 70 ਦੀ ਜਾਂਦੇ ਆ।
ਚਲੋ ਠੀਕ ਆ, ਤੂੰ ਖੁਸ਼ ਕਰ ਜਿੰਦਰਾ, ਪਰ ਉਦਾਂ ਤੈਨੂੰ ਪਤਾ ਤੂੰ ਇਹਨਾਂ ਦੇ ਜਿੱਦਾਂ ਹਵੇਲੀ ਆਉਣਾ ਸੀ, ਵੇਚਦੇ ਨਹੀਂ ਨਾ।
ਕਿਆ ਬਾਤ ਹੈ ਜੀ। ਨਹੀਂ ਵੇਚਦੇ ਨਹੀਂ, ਸਾਂਭੀ ਸੀ ਤੁਸੀਂ, ਸਹੀ ਗੱਲ, ਪਾਲੀ ਆ।
ਹਾਂ, ਅਸੀਂ ਵੇਚਦੇ ਨਹੀਂ ਗੇ, ਪਰ ਮੁੰਡੇ ਨਹੀਂ ਮੰਨਦੇ, ਹੁਣ ਕੀ ਕਰੀਏ।
ਬਿਲਕੁਲ। ਆ ਥੋੜਾ ਫਿਰ ਸੇਵਾ ਵੀ ਜ਼ਿਆਦਾ, ਪਸ਼ੂ ਵੀ ਜ਼ਿਆਦਾ ਆ ਹਨਾ ਜੀ।
ਹਾਂਜੀ ਹਾਂਜੀ, ਡੰਗਰ ਜ਼ਿਆਦਾ ਨਹੀਂ ਚੋਏ ਜਾਂਦੇ ਵੀਰ।
ਬਿਲਕੁਲ। ਤੇ ਵੀਰਿਓ 70,000 ਦੀ ਹੋ ਜੂ, ਝੋਟੀ ਬਹੁਤ ਚੰਗੀ ਆ।
8 ਲੀਟਰ ਦੁੱਧ ਕੋਈ ਚੋ ਕੇ ਲਵੇ ਤਸੱਲੀ ਦੋ ਟਾਈਮ ਕਰਕੇ।
ਨਹੀਂ ਬਿਲਕੁਲ ਬਿਲਕੁਲ ਜੀ, 8 ਲੀਟਰ ਦੁੱਧ।
ਹਾਂ, ਦੰਦਾਂ 'ਚ ਹੋਊਗੀ, ਦੋਂਦੀ ਚੌਗੀ ਹੋਊਗੀ।
ਠੀਕ ਆ ਜੀ। ਦੋਂਦੀ ਚੋਗੀ ਆ।
ਆਹੋ, ਇਹ ਵੀ ਗੱਲ ਕੋਈ ਨਹੀਂ ਹੈਗੀ।
ਠੀਕ ਆ ਜੀ।
ਹਾਂਜੀ, ਇਹ ਮੱਝ ਦਾ ਬੱਚਾ ਮਰਿਆ ਜੀ, ਇਹਦੇ ਥੱਲੇ 11 ਲੀਟਰ ਦੁੱਧ ਹੋਊ।
ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਝੋਟੀ। ਅੱਛਾ ਜੀ। 11 ਲੀਟਰ।
ਹਾਂ, ਏਦਾਂ ਹੀ ਭਾਵੇਂ ਥੱਲੇ ਬਹਿ ਜਾਈਏ, ਸੂਈ ਦੀ ਸਾਡੀ ਗਰੰਟੀ ਹੋਊ, ਕੋਈ ਲਿਖਵਾ ਕੇ ਲੈ ਜੇ, ਕੋਈ ਆਧਾਰ ਕਾਰਡ ਨਾਲ ਲੈ ਜੇ, ਜੇ ਮਹੀਂ 15-20 ਦਿਨਾਂ ਤੋਂ ਬਾਅਦ ਸੂਈ ਹੋਵੇ ਤਾਂ ਅਸੀਂ ਦੇਣਦਾਰ ਨਹੀਂ।
ਠੀਕ ਆ ਜੀ। ਠੀਕ ਆ, ਠੀਕ ਆ ਜੀ।
ਹਾਂਜੀ, ਹਾਂ ਹਾਂ, ਬੂਸ਼ੀ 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 ਬੂਸ਼ੀ
ਇਹ ਮੈਂ ਇਹਦੀ ਬਣਾਈ ਆ, ਬੂਸੀ ਬਣੀ ਆ। ਠੀਕ ਹੈ ਜੀ। ਵੇਖੋ ਵੀਰੋ, ਬੂਸੀ ਇਹਦੀ ਬਣੀ ਹੋਈ ਆ, ਬੱਚਾ ਮਰ ਗਿਆ, ਦੁੱਧ 11 ਲੀਟਰ ਵੀਰ ਜੀ ਨੇ ਕਿਵੇਂ ਦੱਸਤਾ। ਤਾਂ ਝੋਟੀਆਂ ਇਹ ਵੀਰੋ ਹੈ ਵੱਡੀਆਂ ਕੱਦ ਕਾਠ ਵਾਲੀਆਂ ਨੇ।
ਮੋਲਾ ਮੋਲਾ
ਮੋੜ ਲਓ ਜੀ, ਘੁਮਾ ਲਓ।
ਪਿੱਛੇ ਖਿਲਾ ਦੀ ਇੱਕ ਮਿੰਟ। ਆਹ ਵੇਖੋ ਜੀ, ਇੱਧਰ ਵੇਖੋ, ਐਵੇਂ ਦੀ ਕੁਆਲਿਟੀ ਨਹੀਂ, ਜੋ ਸਹੀ ਉਹ ਦੱਸਾਂਗੇ।
ਅੱਛਾ, ਬੂਸੀ ਤੇ ਆ। ਠੀਕ ਹੈ, ਠੀਕ ਹੈ ਜੀ।
ਇਦਾਂ ਹੀ ਥੱਲੇ ਬਹਿ ਜਾਂਗੇ ਨਾ, ਕਿਤੇ ਚੈਲੰਜ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਇੱਥੇ ਭਾਵੇਂ ਥੱਲੇ ਬਹਿ ਜਾਓ।
ਕਿਆ ਬਾਤ ਹੈ ਜੀ।
ਆਹ ਵੇਖੋ,
ਨਹੀਂ ਸਿਰਾ ਜੀ,
ਆਹ ਲਓ, ਸੱਜਰ ਮੈਂ ਆ।
ਬਹੁਤ ਚੰਗੀ ਝੋਟੀ ਹੈ ਜੀ।
ਆਹੋ, ਆਹ ਵੇਖੋ, ਕੋਈ ਚੋਣ ਵਾਲਾ ਬੰਦਾ ਲੈ ਜੇ ਤੇ ਕੋਈ ਚੱਕਰ ਹੀ ਨਹੀਂਗਾ, ਜਿੱਦਾਂ ਮਰਜ਼ੀ ਕੋਈ ਬਵੇ ਚੋਵੇ।
ਬਿਲਕੁਲ ਬਿਲਕੁਲ। ਵੇਖੋ ਵੀਰੋ, ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਤੁਸੀਂ ਬੇਚਿੰਤ ਬੇਫਿਕਰ ਹੋ ਕੇ ਦੂਰੋਂ ਚੱਲ ਕੇ ਆਓਗੇ, ਇਹਨਾਂ ਝੋਟੀਆਂ ਦੇ ਤੁਸੀਂ ਮੁੜ ਕੇ ਨਹੀਂ ਜਾਓਗੇ।
ਹਾਂ,
ਜੋ ਦੱਸਿਆ ਜਾਊ ਨਿਕਲੂ ਵੀਰੇ ਉਹੀ।
ਇੱਥੇ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ ਵੀਰ, ਇੱਕ ਦਿਨ ਦਾ ਵਪਾਰ ਨਹੀਂਗਾ, ਅੱਜ ਦਾ ਵਪਾਰ ਆ।
ਬਿਲਕੁਲ ਬਿਲਕੁਲ ਜੀ। ਨਹੀਂ ਨਹੀਂ, ਇਹ ਤਾਂ ਲੰਮਾ ਟਾਈਮ ਆ ਜੀ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ, ਲੈ ਜਾਓ ਕਿੱਲੇ ਤੇ ਲੈ ਜਾਓ, ਆਪਾਂ ਬਣੀ ਹੁਣ।
ਹਾਂ,
ਤਾਂ ਵੇਖੋ ਵੀਰੋ, ਸੀਲ ਝੋਟੀ ਆ, ਦੁੱਧ ਵੀ 11 ਲੀਟਰ ਆ।
ਕੋਈ ਦੋ ਟਾਈਮ ਚੋ ਕੇ ਤਸੱਲੀ ਕਰੇ।
ਬਿਲਕੁਲ। ਇਹ ਦੁੱਧ ਵੀ ਹੁਣ ਇੰਨਾ ਗਦਾ ਕੱਦ ਕਾਠ ਵਾਲੀਆਂ ਹਨਾ ਜੀ, ਤਾਂ ਦੁੱਧ ਵੀ ਤਾਂ ਇਹਨਾਂ ਝੋਟੀਆਂ ਕੱਢਣਾ, ਗਾੜੀ ਸੇਵਾ ਦੀ ਗੱਲ ਆ।
ਹਾਂਜੀ, ਇੰਨਾ ਹੀ ਕੱਢਣਾ। ਹਾਂਜੀ
ਹੁਣ ਚਲੋ ਆਹ ਨੀਲੀ ਰਾਵੀ ਦੀ, ਇਹ ਤਾਂ ਚਲੋ ਆਮ ਹੀ ਪੱਧਰੇ ਕੱਦ 'ਚ ਹੀ ਨਸਲ ਮੰਨੀ ਜਾਂਦੀ ਆ, ਕਿਹੜੀ ਨੀਲੀ ਰਾਵੀ ਦੀ ਮੀਡੀਅਮ ਕੱਦ ਹੀ ਹੁੰਦਾ ਆ, ਮੁੱਲ ਵੀ ਜਾਇਜ਼ ਆ।
ਹਾਂਜੀ, ਇਹ ਮੁੱਲ ਕਿੰਨਾ ਕੁ ਪਾਇਆ ਸੀ ਜੀ? ਇਹ ਫੰਡਰਾਂ ਦਾ ਮੁੱਲ ਜੀ।
ਬਿਲਕੁਲ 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 ਜੀ।
ਹਾਂਜੀ ਹਾਂਜੀ ਹਾਂਜੀ,
ਤਾਂ ਇਹੋ ਵੀਰਾਂ ਨੂੰ ਅੱਗੇ ਬੇਨਤੀ ਹੁੰਦੀ ਆ ਕਿ ਵੀਰੋ ਕਈ ਵਾਰ ਤੁਸੀਂ ਵੀਡੀਓ ਚੈੱਕ ਕਰਦੇ ਹੁੰਦੇ ਹੋ, ਕਈ ਵੀਰੇ ਕਹਿੰਦੇ ਹੁੰਦੇ ਵੀਰੇ ਜ਼ੂਮ ਤਾਂ ਨਹੀਂ ਆ। ਵੇਖੋ ਵੀਰੇ, ਕਿਹੜੀ ਵੱਡੀ ਆ ਉਹ ਵੱਡੀ ਦਿਖਦੀ ਪਈ ਆ, ਕਿਹੜੀ ਕੱਦ ਤੋਂ ਛੋਟੀ ਉਹ ਛੋਟੀ ਦਿਖੂ।
ਹਾਂਜੀ,
ਜੋ ਹੈਗਾ ਦੱਸੇ ਵੀ ਉਹੀ ਜਾਂਦਾ। ਤੇ ਵੀਰ ਜੀ, ਇਹਦਾ ਮੁੱਲ ਕੀ ਕਰ ਦੇਣਾ ਆਪਾਂ?
ਇਹ ਮੁੱਲ ਵੀਰ ਜੀ ਮੈਂ ਤੇ ਲੱਖ ਰੁਪਏ ਦੀ ਲਈ ਆ, ਤੇ ਘਟਾ ਲਾਂਗੇ, ਜੋ ਤੁਸੀਂ ਕਹੋਗੇ ਘਟਾ ਲਾਂਗੇ।
ਹਾਂਜੀ, ਠੀਕ ਆ ਜੀ। ਨਹੀਂ, ਆਪ ਹੀ ਕਰ ਦਿਓ, ਕੋਈ ਨਹੀਂ।
90 ਦੀ ਹੋ ਜੂ। ਹਾਂ ਨਾ, ਇਹ ਝੋਨੀ ਜੇ ਕੁਝ ਕਰਨਾ।
90 ਦੀ।
ਆਹ ਵੇਖ ਲਓ, ਮਿੰਟ ਤੋਂ ਪਹਿਲਾਂ ਭਾਵੇਂ ਆਂਦੀ ਬਹੁਤ, ਭਾਵੇਂ ਆਉਂਦੀ ਬਹੁਤ, ਕੋਈ ਚੱਕਰ ਨਹੀਂਗਾ ਜਾਂ।
ਬਿਲਕੁਲ ਬਿਲਕੁਲ। ਚਲ 2000 ਛੱਡ ਦਿਓ, ਕੋਈ ਨਾ ਵੀਰ ਜੀ, 88 ਦੀ ਜਾਂਦੇ ਹੋ ਹਨਾ।
ਚਲੋ ਠੀਕ ਆ। 18 ਦੂਜਾ ਮਾਰਾ 11 ਕਿਲੋ ਦੁੱਧ ਆ ਮੈਂ ਥੱਲੇ।
11 ਲੀਟਰ ਦੁੱਧ ਆ।
ਹਾਂ, ਬੂਸ਼ੀ ਤੇ ਮਿਲਦੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ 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 ਹਾਂਜੀ।
ਤਾਂ 88,000 ਦੀ।
ਇਹ ਵੈਰ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਗੱਭਣ ਜੀ?
ਗੱਭਣ ਖੋਲ ਬਸ ਉਹ ਗਾਂ ਆ ਗਾਂ ਕਰ।
ਇਹ ਖੋਲੋ ਜੀ। ਇਹ ਲੈ ਜੂ ਹਫਤਾ 10 ਦਿਨ ਹੈ ਤਾਂ।
ਹਾਂਜੀ ਹਾਂਜੀ, ਬੜੀ ਚੰਗੀ ਆ ਜੀ।
ਠੀਕ, ਕਿੰਨੇ ਦਿਨ ਦੱਸਦੇ ਜੀ ਉਹਦਾ ਸੂਣ ਚ ਹਜੇ?
ਉਹਨਾਂ ਨੇ 10 ਕੁ ਦਿਨ ਦੱਸਿਆ, ਪਰ 10 ਦਿਨਾਂ ਚ ਬਹਿ ਜਾ ਬਹਿ ਜਾ ਕਰਾ ਦੂਗੀ, ਪਿੰਡੋਂ ਲਈ ਆ।
ਅੱਛਾ, ਠੀਕ ਆ ਜੀ।
ਹਾਂਜੀ ਹਾਂਜੀ।
ਆ ਫੈਨ ਫੂਨ ਵੀ ਚੰਗੀ ਹੋਊ ਇਹਦੀ, ਕ੍ਰੋਸ ਆ ਗਈ ਹੈ ਨਾ।
ਹਾਂ, ਫੈਨ ਫੂਡ ਵੀ ਚੰਗੀ, 15 ਕੁ ਲੀਟਰ ਦੁੱਧ ਵੀਰ ਚੋਇਆ। 20 ਵਾਲੀ ਗੱਲ ਕੋਈ ਨਹੀਂ ਹੈਗੀ ਵੀ 20 ਦੇ ਦੂ, 30 ਦੇ ਦੂ, ਅਸੀਂ ਝੂਠ ਬੋਲੀਏ ਹਨਾ।
ਠੀਕ, ਬਿਲਕੁਲ ਬਿਲਕੁਲ। 15 ਲੀਟਰ ਦੇ ਕਰੀਬ ਵੀਰੋ, ਉਹ ਤਾਂ ਦਿਸ ਹੀ ਜਾਂਦਾ ਵੀ ਇੰਨਾ ਦੁੱਧ ਤਾਂ ਆਮ ਚਵਾਉਣਾ ਚਾਹੀਦਾ ਹਨਾ ਜੀ ਵੈੜ ਨੂੰ।
ਹਾਂਜੀ,
ਤਾਂ ਕੋਈ ਦੁੱਧ ਵੀਰੋ ਤੁਹਾਡੀ ਸੇਵਾ ਦਾ, ਇਹ ਤਾਂ ਹਰੇਕ ਵੀਡੀਓ 'ਚ ਕਿਹਾ ਜਾਂਦਾ ਕਿ ਦੁੱਧ ਤੁਹਾਡੇ ਪਾਏ ਦਾ ਜੀ।
ਮੋਟਰ
ਘੁਮਾ ਲਓ ਜੀ, ਘੁਮਾ ਲਓ, ਘੁਮਾ ਲਓ।
ਠੰਡੀ ਠੁੰਡੀ ਯਾਰ, ਲੈ ਮੈਨੂੰ ਫੜਾ
ਬਿਲਕੁਲ ਬਿਲਕੁਲ।
ਆ ਲਓ।
ਠੀਕ ਹੈ, ਕਿਆ ਬਾਤ ਹੈ ਜੀ।
ਇੱਧਰ ਬਹੁ ਭਾਵੇਂ ਉੱਧਰ ਬਹੁ ਭਾਵੇਂ ਜਿੱਧਰ।
ਤਾਂ ਵੇਖੋ ਵੀਰੋ, ਸਾਹੀਵਾਲ ਚ ਵੇ ਬਹੁਤ ਘੱਟ ਪਸ਼ੂ ਇਹੋ ਜਿਹਾ ਮਿਲਦਾ ਸੀਲ ਸਲੱਗ।
ਹਾਂਜੀ, ਇਹ ਮੱਝ ਆ, ਗਾਈ ਨਹੀਂ ਜੇ।
ਮੱਝ ਹੀ ਹੈ ਜੀ, ਸਹੀ ਆ।
ਆਹੋ, ਇਹ ਮੱਝ ਏ।
ਫੈਂਟ ਫੂੰਡ ਚੰਗੀ ਆਈ ਨਹੀਂ ਆ।
ਹਾਂਜੀ, ਬਾਕੀ ਚੰਗੀ ਆ, ਸਾਫ ਸੁਥਰੀ ਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ। ਇਹਦਾ ਮੁੱਲ ਵੀਰ ਜੀ?
ਮੁੱਲ ਜੇ ਸੂਈ ਸਾਈ ਹੁੰਦੀ ਫਿਰ ਤੇ 55 60 ਕਰਦੇ, ਹੁਣ 47 ਦੇ ਦਾਂਗੇ।
ਹਾਂਜੀ, ਹੁਣ 47 ਦੀ।
ਹਾਂਜੀ, 47।
ਠੀਕ ਹੈ ਜੀ, ਦੋ ਛੱਡ ਦਿਓ ਚਲੋ ਹਨਾ ਜੀ, ਜਾਇਜ਼ ਆ, 45,000 ਦੀ।
ਚਲੋ ਤੇਰੀ ਖੁਸ਼ੀ ਆ। ਹਾਂ ਹਾਂਜੀ, ਬੜੀ ਚੰਗੀ ਆ ਵੀਰ, ਆ ਲੈ, ਕੋਈ ਗੱਲ ਨਹੀਂ ਆਈ ਕੋਈ ਇਹੋ ਜਿਹੀ ਵੀ ਛੜਾਕਲ ਆ।
ਠੀਕ ਹੈ ਜੀ, ਬਿਲਕੁਲ। ਕਿਆ ਬਾਤ ਹੈ ਜੀ, ਸਿਰਾ ਜੀ, ਟੌਪ ਕਲਾਸ ਆ, ਰੇਟ ਵੀ ਜਾਇਜ਼ ਆ, 45,000 ਦੀ। ਠੀਕ ਹੈ।
ਹਾਂਜੀ,
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਝੋਟੀਆਂ ਚੰਗੀਆਂ ਨੇ, ਵੱਡੀਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਬਾਕੀ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ ਜੀ, ਛੋਟ ਛੱਪਾ ਵੀ ਮਾਨਤਾਨ ਵੀ ਹੋ ਜੂ ਜੀ। ਤਾਂ ਬਾਕੀ ਵੀਰ ਜੀ, ਐਡਰੈਸ ਇੱਕ ਵਾਰੀ ਦੱਸ ਦਿਓ ਆਪਣਾ ਜੀ।
ਐਡਰੈਸ 97798 97558।
ਹਾਂਜੀ, ਫੋਨ ਨੰਬਰ ਆ ਗਿਆ ਜੀ।
ਹਾਂ, ਨਾ ਕਾਲਾ ਵਪਾਰੀ।
ਠੀਕ,
ਗੱਡੀਆਂ 'ਚ ਹੀ ਜੈ ਜੈਕਾਰ ਹੋਣੀ ਆ ਕਿ ਮਹਾਰਾਜ ਦੀ ਕਿਰਪਾ ਨਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਹਨਾ, ਕੁਲਜਿੰਦਰ ਦੀ ਵੀ ਤੇ ਨਾਲ ਹੀ ਸਾਡੀ, ਹਨਾ।
ਹਾਂਜੀ, ਪਰਮਾਤਮਾ ਜੀ ਹੈ ਨਾ ਜੀ, ਸਭ ਕੁਝ ਦੇਣ ਵਾਲਾ ਜੀ ਦਿੱਤੇ।
ਹਾਂ, ਇਹ ਮਹਾਰਾਜ ਨੇ ਤੈਨੂੰ ਤਰੱਕੀ ਕੁਲਜਿੰਦਰਾ ਬਖਸ਼ ਦਿੱਤੀ ਆ, ਹਨਾ।
ਬਿਲਕੁਲ ਜੀ, ਬਿਲਕੁਲ ਜੀ, ਪਰਮਾਤਮਾ ਜੀ।
ਮਹਾਰਾਜ ਦੇਣ ਵਾਲਾ ਸਾਰਾ ਕੁਝ, ਪਰਮਾਤਮਾ ਦੀ ਦੇਣ ਆ। ਬਹਿ ਜਾ ਬਹਿ ਜਾ, ਵਾਹ, ਮੌਜਾਂ ਵੱਜੀਆਂ ਐਵੇਂ ਕਿੱਥੇ ਦੂਜਾ ਮਰਾ।
ਐ ਗੱਡੀਆਂ 'ਚ ਤੁਰੇ ਫਿਰਦੇ ਆ, ਨਜ਼ਾਰੇ ਲਈ ਜਾਂਦੇ ਆ ਹਨਾ।
ਹਾਂ, ਅਸੀਂ ਤਾਂ ਹੁਣ ਖਿੱਚਣੀਆਂ ਖਿੱਚਣੀਆਂ ਪੂਛਾਂ ਆ ਕਰਮਾਂ ਵਾਲੀਆਂ ਦੀਆਂ, ਨਹੀਂ ਤਾਂ ਹੁਣ ਰੰਗ ਵੱਜੇ ਆ ਕਿ ਨਹੀਂ।
ਨਹੀਂ ਨਹੀਂ, ਵਧੀਆ ਜੀ, ਨਜ਼ਾਰੇ ਆ ਜੀ। ਨਹੀਂ, ਤੁਸੀਂ ਵਧੀਆ ਪਸ਼ੂ ਵੀ ਲਿਆਉਂਦੇ ਹੋ, ਵੇਖਦੇ ਵੀ ਆ, ਕਿਉਂਕਿ ਸੇਵਾ ਕਰਦੇ ਹਨਾ ਜੀ।
ਹਾਂ ਹਾਂਜੀ, ਛੋਟੇ ਤੋਂ ਕੰਮ ਤੋਂ ਤਾਂ ਗਿਆ ਵੀਰ, ਹੋਰ ਮਹਾਰਾਜ ਦੀ ਕਿਰਪਾ ਹੋ ਜੂਗੀ, ਹਨਾ।
ਨਹੀਂ, ਬਿਲਕੁਲ ਜੀ, ਪਰਮਾਤਮਾ ਨੇ, ਬਿਲਕੁਲ।
ਬਹਿ ਜਾ ਬਹਿ ਜਾ।
ਤਾਂ ਬਾਕੀ ਕੰਮ ਸਾਫ ਸੁਥਰਾ ਹੋਵੇ ਜੀ। ਹੁਣ ਵੀਡੀਓ ਵੀ ਬਣਾਈਦੀ ਆ ਜ਼ਿਆਦਾਤਰ ਉਹਨਾਂ ਵੀਰਾਂ ਨੂੰ ਕਹੇ, ਪਹਿਲਾਂ ਹੀ ਕਹੀਦਾ ਵੀਰ ਜੀ ਜੋ ਕੁਝ ਹੈਗਾ ਆਪਾਂ ਉਹ ਦੱਸਣਾ ਵਾ, ਤੇ ਬਣਾਉਣੀ ਵੀ ਆਪਾਂ ਉੱਥੇ ਜਿੱਥੇ ਸਾਡੀ ਵਾਕਬੀ ਹੈ, ਯਾਨੀ ਕਿ ਹਨਾ, ਕਿਸੇ ਨਾਲ ਧੋਖਾ ਧੜੀ ਨਾ ਹੋ ਜੇ।
ਹਾਂਜੀ, ਹਾਂ ਹਾਂਜੀ। ਬਾਕੀ ਵੀਰ, ਇੰਨੇ ਚਿਰ ਦਾ ਸਾਡੇ ਕੋਲ ਤੂੰ ਆਉਣਾ, ਤੂੰ ਖੜਦਾ ਵੇਂ, ਤੂੰ ਵੇਚਦਾ, ਕੋਈ ਬੰਦਾ ਕਹਦੇ ਮੈਂ ਜਿੰਨੀਆਂ ਵੀਡੀਓ ਪਾਈਆਂ ਵਾ, ਕਿਸੇ ਬੰਦੇ ਨੂੰ ਮੇਰੀ ਵੀਡੀਓ 'ਚ ਕੋਈ ਗਲਤ ਫਹਿਮੀ ਹੋਈ ਹੋਵੇ, ਕੋਈ ਨੁਕਸਾਨ ਪਹੁੰਚਿਆ ਤਾਂ ਮੈਂ ਕਾਲਾ ਦੇਣਦਾਰ ਹੋਏ ਗੱਲ ਦਾ।
ਹਾਂਜੀ, ਨਹੀਂ ਬਿਲਕੁਲ ਨਹੀਂ, ਇਹ ਕੰਮ ਸਾਫ ਆ ਜੀ, ਕੰਮ ਸੱਚਾਈ ਦਾ ਜੀ।
ਹਾਂ, ਕੋਈ ਰਾਤ ਰਵੇ, ਕੋਈ ਦੋ ਟਾਈਮ ਚੋਵੇ, ਕੋਈ ਤਿੰਨ ਟਾਈਮ ਚੋਵੇ।
ਬਿਲਕੁਲ, ਤਿੰਨ ਟਾਈਮ ਚ ਹੋਵੇ, ਬਿਲਕੁਲ।
ਹਾਂ, ਕੋਈ ਆਪਾਂ।
ਤਾਂ ਉਹ ਤਾਂ ਨਾਲੇ ਉਹਨਾਂ ਦੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਤਾਂ ਵੇਖੋ ਹੱਥ ਹੁੱਥ ਲਾਏ ਆ ਪਸੰਦੀਆਂ ਝੋਟੀਆਂ ਨਸਲ ਦੀਆਂ ਨਾ, ਐ ਕਲੀਆਂ ਕੋ ਖਿੜ ਗਈਆਂ ਵੀਰੋ, ਚੈੱਕ ਕਰ ਲਓ, ਨੋਕ ਨਾਕ ਵਾਲੇ ਥਣ ਤੇ ਸੋਹਣੇ ਲੇਵੇ ਲੂਵੇ ਲੱਗੇ ਆ।
ਮੈਂ ਨਾ ਗੱਲ ਹੀ ਕੋਈ ਨਹੀਂ ਤੇ ਗੱਲ ਹੀ ਕੋਈ ਨਹੀਂ। ਬਸ। ਹਾਂਜੀ। ਸਾਰਾ ਕੁਝ ਪਰਮਾਤਮਾ ਦੀ ਕਿਰਪਾ।
ਬਿਲਕੁਲ। ਤਾਂ ਵੀਰਿਓ ਤੁਸੀਂ ਫੋਨ ਜ਼ਰੂਰ ਲਾ ਲਿਓ ਜੀ, ਮਾਨ ਤਾਨ ਛੋਟ ਛੱਪੇ ਹੋ ਜਾਣਗੇ। ਜੇ ਤੁਹਾਨੂੰ ਪਸ਼ੂ ਪਸੰਦ ਜ਼ਰੂਰ ਆਉਣਗੇ ਤੇ ਚੱਲ ਕੇ ਆਓਗੇ, ਵੱਡੀਆਂ ਝੋਟੀਆਂ ਨੇ, ਕੋਈ ਨਿੱਕੀਆਂ ਨਾ ਮੰਨ ਕੇ ਚੱਲਿਓ ਜੀ।
ਹਾਂਜੀ। ਹਾਂਜੀ।
ਤਾਂ ਐਡਰੈਸ ਆਪਣਾ ਪਿੰਡ ਆ ਗਿਆ ਕੋਟਲਾ, ਹਨਾ ਜੀ?
ਹਾਂਜੀ ਹਾਂਜੀ।
ਤਾਂ ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।